ਦੇ ਵਿੱਚ ਪੈਣ ਜਾ ਰਹੀ ਹੈ। ਇਹਨੇ ਕਹਿੰਦੇ ਵੱਡੇ ਵੱਡੇ ਨੂੰ ਠੱਲ ਪਾਈ ਹੋਈ ਆ, ਵੱਡੀ ਵੱਡੀ ਜਾਫ ਲੈਣ ਦੇ ਉੱਤੇ ਕਬੱਡੀਆਂ ਪਾਉਣ ਦਾ ਦਮ ਰੱਖਦਾ ਨੌਜਵਾਨ ਖਿਡਾਰੀ ਇਸ ਸਮੇਂ ਪੱਤਰਾਂ ਵਾਲਾ ਮਹਿਕ ਕਬੱਡੀ ਪਾ ਰਿਹਾ। ਨਾਲ ਦੇਖਣਾ ਵੀ ਰਮਦਾਸ ਦਾ ਚੱਕੀ ਕਿਸ਼ਨ ਲਾਲ ਜੀ ਮੰਦਰਾਂ ਵਾਲਿਆਂ ਦੇ ਝੰਡੇ ਹੋਏ ਮੱਲ ਇਸ ਸਮੇਂ ਸਿਰਾ ਕਰਵਾ ਰਿਹਾ ਹੈ।
ਹੋਈ ਜਰਮਨਜੀਤ ਸਿੰਘ ਆ ਬਲਪੁਰੀਆ ਵਾਲੇ ਲੱਡੇ ਦੀ ਕਬੱਡੀ ਪਈ ਹੋਈ ਪੰਜ ਹਜ਼ਾਰ ਦੀ। ਹਾਕਮ ਵਾਲੀਆ Jaggu, ਹਾਕਮ ਵਾਲੀਆ Jaggu ਆ ਤਗੜੇ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਆ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਨੱਤਰਾਂ ਦੇ ਕਾਕੇ ਤੇ ਉਹੀ ਹੋਣੀ ਏ ਜਿਹੜੀ ਗੱਲਬਾਤ
ਲੱਗਿਆ ਹੋਇਆ। ਲਓ ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਮਿੱਤਰੋ, ਥੋੜੀ ਸ਼ਾਕਾ ਜਾਂ ਫਿਰ Amba Sur Singh ਆ ਭੱਜੂ ਮੇਰੇ ਮਿੱਤਰੋ।
ਵਾਹ, ਇੱਕੋ ਇੱਕੋ ਜੱਫੇ ਨਾਲ ਮੇਲਾ ਗੂੰਜ ਉੱਠਿਆ, ਇੱਕੋ ਜੱਫੇ ਨਾਲ ਮੇਲਾ ਗੂੰਜ ਉੱਠਿਆ।
ਸਿਖਰਾਂ ਤੇ ਪਹੁੰਚ ਗਿਆ ਕਬੱਡੀ ਦਾ ਚਾਰ।
ਜੇ ਸ਼ਾਕੇ ਦਾ ਜੱਫਾ ਵਧੀਆ ਲੱਗਾ ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰਦਾਰ।
ਓ ਹੋ ਆ ਕੀ ਹੋ ਗਿਆ ਦੇਖ ਕੇ।
ਦਿਆਲਪੁਰੀਆ ਖੇਡਦਾ ਰਹੀਪੁਰ ਦੀ ਖੇਡ ਕਲੱਬ ਦੇ ਵਾਸਤੇ ਲਓ ਤਕੜਾ ਜੱਫਾ ਲਈ ਉਹਨਾਂ ਦਾ ਧੰਨਵਾਦ। ਮਨਿੰਦਰ ਚੱਕੀ ਰਮਦਾਸ।
ਮੇਰੀ ਬੇਨਤੀ ਹੈ ਜੀ, ਜਿਹੜੀਆਂ ਪਿੰਡ ਪੱਧਰ ਦੀਆਂ ਆਲ ਉੱਪਰ ਦੀਆਂ ਟੀਮਾਂ ਬਣੀਆਂ ਨੇ, ਉਹ ਵੀ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਕੇ ਗਰਾਊਂਡ ਵਾਲੇ ਪਾਸੇ ਆ ਜਾਣਗੀਆਂ। ਆ ਦੋ ਹਜ਼ਾਰ ਦੇ ਦੋ ਜੱਫੇ ਲੱਗੇ ਹੋਏ, ਉਹ ਪਹਿਲਾ ਲੱਗੂ ਦੁਨੀਆ ਦੱਸੂ ਪੱਤਰਾਂ ਵਾਲਾ ਸ਼ੀਤਾ ਤੇ ਦੂਸਰੇ ਪਾਸੇ ਹਵੇਲੀਆਂ ਵਾਲਾ ਬੱਲੇ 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 ਭੱਜ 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 ਭੱਜ।
ਏ
ਕਬੱਡੀ ਕਹਿੰਦੇ ਰਵੀ ਸ਼ੇਰ ਸਿੰਘ ਦਾ ਪੁੱਤ ਕਬੱਡੀ ਪਾ ਰਿਹਾ। ਸੁਰ ਸਿੰਘ ਆਂਬਾ, ਸੁਰ ਸਿੰਘ ਆਂਬਾ, ਸੁਰ ਸਿੰਘ ਪਹਿਲਵਾਨਾਂ ਦਾ ਪਿੰਡਾ ਮੇਰੇ ਮਿੱਤਰੋ, ਸੂਰਵੀਰ ਜਵਾਨਾਂ ਦਾ ਪਿੰਡਾ ਮੇਰੇ ਮਿੱਤਰੋ। ਉਹ ਡਾਲਰ ਪੁੱਜਿਆ
ਬਹੁਤ ਵਧੀਆ ਜੱਫਾ ਲਾਇਆ ਵਿਕਾਸ ਨੇ। ਲਾ ਅਗਲੀ ਕਬੱਡੀ ਫਿਰ ਦੇਖਦੇ ਵੀ ਕਾਕਾ ਕਾਕਾ ਬੋਲੋ ਰੇਡ। ਆਖਰੀ ਪਲਾਂ ਵਿੱਚ ਖੇਡਿਆ ਜਾ ਰਿਹਾ ਮੁਕਾਬਲਾ। ਚੱਕੀ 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 ਮਨਿੰਦਰ ਸਿੰਘ, ਮਨਿੰਦਰ ਸਿੰਘ ਆਹ ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ, ਮਾਰ ਹੋ ਚੁੱਕਾ। ਹੁਣ ਬਰੋਮਾਰੀਆ ਸੋਨੂ ਵਾਂਗ, ਬਿਹਾਰੀਪੁਰੀਆ ਕਿੰਦੇ ਵਾਂਗ, ਆਹ ਬੇਨੜੇ ਦੇ ਲੱਭੀ ਵਾਂਗ ਹੋਈ ਪਈ ਕਬੱਡੀ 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 ਕਬੱਡੀ
ਚੱਕੀ ਤੇ
ਕਬੱਡੀ ਕਬੱਡੀ। ਦੋ ਜੱਫੇ ਲੱਗੇ ਤਾਂ ਤਿੰਨ ਹਜ਼ਾਰ ਹੋਊਗਾ। ਆਹ ਸੁਰ ਸਿੰਘ ਵਾਲੇ ਅੰਬੇ ਦੀ ਰੇਲ ਤੇ ਪਤਲਾ ਵਾਲਾ ਸੀਤਾ, ਸੀਤਾ ਕਰਦਾ ਕੋਸ਼ਿਸ਼, ਵੱਜ ਗਈ ਕੈਂਚੀ। ਆ ਕਬੱਡੀ ਕਬੱਡੀ ਹੋਈ ਪਈ ਨੇ ਨਿਸਾ, ਕਮਾਲ ਹੋਈ ਪਈ। ਪਤਲਾ ਵਾਲਾ, ਪਤਲਾ ਵਾਲਾ, ਪਤਲਾ ਵਾਲਾ। ਏ ਆ ਏ ਆ ਕਮਾਲ ਹੋਈ ਪਈ, ਪੱਤਣਾ ਵਾਲਾ ਪੱਤਣਾ ਵਾਲਾ ਤੇ ਪੁੱਜਦੀ ਹੈ। ਫਿਰ ਕਹਿੰਦੇ ਯੂਰੋ ਲਾਵਾਂਗੇ, ਹੁਣ ਜ਼ੋਰ ਲਾਓ ਫਿਰ ਯੂਰੋ ਲੱਗਣਗੇ। ਆਓ ਲਾਓ ਜ਼ੋਰ ਮੁੰਡਿਓ, ਭਾਈ ਹਰੇ ਤੇ ਸ਼ਾਕਾ ਦਿਆਲਪੁਰੀ ਹਾਂ ਕਰਦਾ ਕੋਸ਼ਿਸ਼, ਇਹ ਵੀ ਬੜਾ ਜਾਨਦਾਰ ਕਬੱਡੀ ਖੜਾ, ਬੜਾ ਟੈਕਨੀਕਲ ਕਬੱਡੀ ਖਿਡਾਰੀ ਹੈ। ਕਮਾਲ ਹੋਈ ਪਈ। ਆਹ ਦੇਖਦੇ ਵੀ ਸ਼ਾਕਾ, ਸ਼ਾਕਾ ਤੇ ਗੱਜਣ, ਸ਼ਾਕਾ ਤੇ ਗੱਜਣ। ਆਹ ਮੈਦਾਨ ਦੇ ਵਿੱਚ ਬੱਲੇ ਬੱਲੇ, ਆਹ ਬੱਲੇ ਬੱਲੇ ਹੋਈ ਪਈ। Kabaddi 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 kabaddi.